ਅੱਜ ਦਿਨ ਚੜ੍ਹਦੇ ਹੀ ਫ਼ਰੀਦਕੋਟ ਵਿੱਚ ਵੱਡਾ ਬੱਸ ਹਾਦਸਾ ਹੋ ਗਿਆ। ਪ੍ਰਾਪਤ ਜਾਣਕਾਰੀ ਮੁਤਾਬਕ ਅਬੋਹਰ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਜਾ ਰਹੀ ਨਿਊ ਦੀਪ ਟਰਾਂਸਪੋਰਟ ਦੀ ਬੱਸ ਕੋਟਕਪੂਰਾ ਰੋਡ ਤੇ ਫ਼ਰੀਦਕੋਟ ਸੇਮ ਨਾਲੇ ਦਾ ਪੁਲ ਤੰਗ ਹੋਣ ਕਾਰਨ ਸਾਹਮਣੋਂ ਆ ਰਹੇ ਟਰੱਕ ਨਾਲ ਟਕਰਾਉਣ ਤੋਂ ਬਾਅਦ ਸੰਤੁਲਨ ਵਿਗੜਨ ਕਰਕੇ ਸੇਮ ਨਾਲੇ ਵਿੱਚ ਜਾ ਡਿੱਗੀ। ਮੌਕੇ ਤੇ ਪੁੱਜੀ ਪੁਲਿਸ ਵੱਲੋਂ ਲੋਕਾਂ ਦੀ ਮਦਦ ਨਾਲ ਸਵਾਰੀਆਂ ਨੂੰ ਬੱਸ ਵਿੱਚੋਂ ਬਾਹਰ ਕੱਢਿਆ ਗਿਆ ਅਤੇ ਸੇਮ ਨਾਲੇ ਵਿੱਚ ਡਿੱਗੀ ਬੱਸ ਨੂੰ ਜੇਸੀਬੀ ਮਸ਼ੀਨਾਂ ਦੀ ਮਦਦ ਨਾਲ ਸੇਮ ਨਾਲੇ ਵਿੱਚੋਂ ਬਾਹਰ ਕੱਢ ਲਿਆ ਗਿਆ। ਉਸ ਸਮੇਂ ਬੱਸ ਵਿੱਚ ਲਗਭਗ ਪੈਂਤੀ ਦੇ ਕਰੀਬ ਸਵਾਰੀਆਂ ਸਨ, ਜਿਨ੍ਹਾਂ ਦੇ ਸੇਮ ਨਾਲੇ ਵਿੱਚ ਡਿੱਗਣ ਕਾਰਨ ਪੰਜ ਸਵਾਰੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੋ ਸਵਾਰੀਆਂ ਦੀਆਂ ਬਾਹਾਂ ਕੱਟੀਆਂ ਜਾਣ ਕਾਰਨ ਉਹਨਾਂ ਦੀ ਗੰਭੀਰ ਹਾਲਤ ਨੂੰ ਵੇਖਦੇ ਹੋਏ ਡਾਕਟਰਾਂ ਵੱਲੋਂ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ। ਇਸ ਮੌਕੇ ਐਸਐਸਪੀ ਪ੍ਰਗਿਆ ਜੈਨ ਵੱਲੋਂ ਮੌਕੇ ਤੇ ਜਾ ਕੇ ਹਾਦਸੇ ਦਾ ਜਾਇਜ਼ਾ ਵੀ ਲਿਆ ਗਿਆ। ਇਸ ਤੋਂ ਇਲਾਵਾ ਦੋ ਦਰਜਨ ਤੋਂ ਵੱਧ ਸਵਾਰੀਆਂ ਜ਼ਖਮੀ ਹੋ ਗਈਆਂ, ਜਿਨ੍ਹਾਂ ਦਾ ਇਲਾਜ ਇੱਥੋਂ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ ਚੱਲ ਰਿਹਾ ਹੈ। ਜ਼ਿਕਰਯੋਗ ਹੈ ਕਿ ਹਾਦਸੇ ਵਾਲੇ ਸੇਮ ਨਾਲੇ ਦੇ ਪੁਲ ਤੇ ਪਹਿਲਾਂ ਵੀ ਕਈ ਵਾਰ ਹਾਦਸੇ ਹੋ ਚੁੱਕੇ ਹਨ। ਇਸ ਮੌਕੇ ਐਸਐਸਪੀ ਡਾਕਟਰ ਪ੍ਰਗਿਆ ਜੈਨ, ਹਲਕਾ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਅਤੇ ਡਿਪਟੀ ਕਮਿਸ਼ਨਰ ਵਨੀਤ ਕੁਮਾਰ ਜੀ ਵੱਲੋਂ ਹਾਦਸੇ ਬਾਰੇ ਕੀ ਕੁਝ ਕਿਹਾ, ਤੁਹਾਨੂੰ ਵੀ ਸੁਣਾਉਂਦੇ ਹਾਂ।
ਘੰਟੇ ਇਹੀ ਸੀ ਕਿ ਅਸੀਂ ਐਜ਼ ਫਰਸਟ ਰਿਸਪੌਂਡਰ ਸਭ ਤੋਂ ਪਹਿਲਾਂ ਤੇ ਜਿਹੜੇ ਵੀ ਉੱਥੇ ਜ਼ਖਮੀ ਸੀ, ਉਹਨਾਂ ਨੂੰ ਉੱਧਰੋਂ ਇਵੈਕੂਏਟ ਕਰਕੇ ਹਸਪੀਟਲ ਪਹੁੰਚਾਇਆ।
ਤਸਵੀਰ ਫੋਨ ਕੈਮਰੇ ਨਹੀਂ ਗਏ।
ਤੋ ਉਹ ਅਸੀਂ ਹਲੇ ਫਿਨਿਸ਼ ਕੀਤਾ ਹੈ ਉਹ ਕੰਮ ਔਰ ਸਾਰੇ ਜ਼ਖਮੀਆਂ ਨੂੰ ਵੀ ਅਸੀਂ ਹਸਪੀਟਲ ਪਹੁੰਚਾਤਾ, ਇਮੀਡੀਏਟ ਮੈਡੀਕਲ ਅਸਿਸਟੈਂਸ ਪ੍ਰੋਵਾਈਡ ਕੀਤੀ ਗਈ। ਔਰ ਇਸ ਤੋਂ ਬਾਅਦ ਹੁਣ ਅਸੀਂ ਉੱਥੇ ਮੌਕੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਅਸੀਂ ਕਰਾਂਗੇ। F I R is being registered ਔਰ ਸਖਤ ਧਾਰਾਵਾਂ ਦੇ ਤਹਿਤ ਅਸੀਂ ਪਰਚਾ ਰਜਿਸਟਰ ਕਰਾਂਗੇ ਔਰ ਇਹਦਾ ਪੂਰਾ ਇਹ ਵੈਰੀਫਾਈ ਕਰਾਂਗੇ ਕਿ what was the cause of the accident. As I said ਕਿ ਹਲੇ ਤੇ ਅਸੀਂ ਸਾਰੇ ਇੰਜਰਡ ਨੂੰ ਹਸਪੀਟਲ ਪਹੁੰਚਾਇਆ ਹੈ, ਉਹ ਸਾਡਾ ਪ੍ਰਾਇਮਰੀ ਫੋਕਸ ਸੀ। ਹੁਣ ਪਰਚਾ ਰਜਿਸਟਰ ਕਰ ਰਹੇ ਹਾਂ ਸਾਈਮਲਟੇਨੀਅਸਲੀ ਔਰ ਉੱਥੇ ਸਾਡੀ ਇੱਕ team headed by an S P rank officer ਉੱਥੇ ਆਲਰੇਡੀ ਤਫਤੀਸ਼ ਕਰ ਰਹੀ ਹੈ ਔਰ ਇਹਦੇ ਕਾਰਨਾਂ ਦੇ ਬਾਰੇ ਅ, ਅਸੀਂ ਪੂਰੀ ਤਹਿਕੀਕਾਤ ਇਹਦੀ ਕਰਕੇ ਔਰ ਉਹਦੇ ਹਿਸਾਬ ਨਾਲ।
ਜ਼ਖਮੀਆਂ ਦਾ ਕੀ ਹਾਲ ਹੋ ਗਿਆ?
ਜ਼ਖਮੀ ਡੀਸੀ ਸਾਹਿਬ ਨੇ ਤੁਹਾਨੂੰ ਆਲਰੇਡੀ ਬਰੀਫ ਕਰ ਦਿੱਤਾ ਹੈ। ਇਹ 'ਚ ਪੰਜ ਕੈਜੂਅਲਟੀਜ਼ ਨੇ, ਦੋ ਸੀਰੀਅਸ ਇੰਜਰੀਜ਼ ਨੇ ਔਰ ਬਾਕੀ ਜਿਹੜੇ ਇੰਜਰਡ ਨੇ, ਉਹਨਾਂ ਦਾ ਅੰਡਰ ਟਰੀਟਮੈਂਟ ਉਹਨਾਂ ਦਾ ਚੱਲ ਰਿਹਾ ਹੈ ਔਰ ਡਾਕਟਰਸ ਵੀ ਬਹੁਤ ਤਨਦੇਹੀ ਨਾਲ ਔਰ ਪੂਰਾ ਸਿਵਲ ਪ੍ਰਸ਼ਾਸਨ, ਐਮਐਲਏ ਸਾਹਿਬ ਸਾਡੇ ਨਾਲ ਖੜੇ ਨੇ ਔਰ ਪੁਲਿਸ ਨੇ ਵੀ ਪੂਰਾ, ਸਾਰਿਆਂ ਨੇ ਮਿਲ ਕੇ ਸਾਡੀ ਪੂਰੀ ਕੋਸ਼ਿਸ਼ ਇਹੀ ਹੈ ਕਿ ਅਸੀਂ ਜਿੰਨੀ ਮੈਕਸਿਮਮ ਜਾਨਾਂ ਅਸੀਂ ਬਚਾ
ਇੱਕ ਇੱਕ ਬੱਚੇ ਦੀ ਮਿਸਿੰਗ ਬਤਾਈ ਜਾ ਰਹੀ ਹੈ, ਕਿਸੇ ਉਹਦੇ ਪਤਾ ਲੱਗ ਸਕਦਾ?
ਉਹਦੇ ਬਾਰੇ ਵੀ ਪਤਾ ਚੱਲ ਗਿਆ ਹੈ ਜੀ, he has been you know found ਔਰ ਉਹਦਾ ਵੀ ਹਸਪੀਟਲ ਅਸੀਂ ਉਹਨੂੰ ਲੈ ਕੇ ਆਏ ਹਾਂ। ਫਰਦਰ ਡਿਟੇਲਸ ਅਸੀਂ ਤੁਹਾਨੂੰ ਥੋੜ੍ਹੀ ਦੇਰ ਬਾਅਦ ਦੱਸਾਂਗੇ ਉਹਦੇ ਮੈਡੀਕਲ।
ਆਹ ਜਿਹੜੇ ਨਹਿਰਾਂ ਦੇ ਜਿਹੜੇ ਭੀੜੇ ਪੁਲ ਆ, ਉਹਨਾਂ ਨੂੰ ਚੌੜੇ ਕਰਨ ਦਾ ਕੰਮ ਚੱਲ ਰਿਹਾ।
ਥੋੜਾ ਥੋੜਾ ਨੀਵਾਂ ਰੱਖਿਆ।
ਇਹਨੂੰ ਵੀ ਫੋਰ ਲੇਨ ਕਰਨ ਵਾਸਤੇ ਕੋਟਕਪੂਰੇ ਤੱਕ ਜਿਹੜਾ ਸਰਕਾਰ ਵੱਲੋਂ ਲਿਖ ਕੇ ਭੇਜਿਆ ਪ੍ਰਸ਼ਾਸਨ ਨੇ। ਤਾਂ ਕਈ ਵਾਰੀ ਹਾਦਸੇ ਇਸ ਤਰ੍ਹਾਂ ਦੇ ਵਾਪਰ ਜਾਂਦੇ, ਪਰ ਸਾਡੀ ਜਿਹੜੀ ਹੁਣ ਜਿਹੜਾ ਸਾਰਿਆਂ ਤੋਂ ਵੱਧ ਜਿਹੜਾ ਕੋਸ਼ਿਸ਼ ਹੋ ਰਹੀ ਕਿ ਜਿਹੜੇ ਬੰਦੇ ਫੱਟੜ ਹੋਏ, ਉਹਨਾਂ ਦਾ ਵੱਧ ਤੋਂ ਵੱਧ ਚੰਗੇ ਤੋਂ ਚੰਗਾ ਇਲਾਜ ਕੀਤਾ ਜਾਵੇ। ਇਸ ਵਾਸਤੇ ਸਾਰਾ ਪ੍ਰਸ਼ਾਸਨ, ਸਾਰੇ ਡਾਕਟਰ ਸਾਹਿਬਾਨ ਇਸ ਕੰਮ ਤੇ ਲੱਗੇ। ਪਹਿਲਾਂ ਮਗਰੋਂ ਵਾਲਾ ਮਸਲਾ ਨਹੀਂ ਹੈ ਹੁਣ ਤਾਂ, ਪਹਿਲਾਂ ਬੰਦੇ ਜਿਹੜੇ ਫੱਟੜ ਫੱਟੜ ਹੋਏ ਆ, ਉਹਨਾਂ ਨੂੰ ਬਚਾਉਣ ਤੇ ਲੱਗੇ ਹੋਏ ਆ ਸਾਰੇ।
ਪਰ ਕੰਪਨਸੇਸ਼ਨ ਜ਼ਰੂਰੀ ਹੈ ਨਾ ਜੀ।
ਜਿਹੜੀ ਪਹਿਲੀ ਪ੍ਰਾਇੋਰਟੀ ਹੈ ਕਿ ਬੰਦੇ ਬਚ ਜਾਣ ਸਾਰੇ ਜਿੰਨੇ ਵੀ ਹੈਗੇ ਆ। ਦੋ ਬੰਦਿਆਂ ਦੀਆਂ ਬਾਹਾਂ ਕੱਟੀਆਂ ਗਈਆਂ, ਜਿਸ ਨੂੰ ਜਲਦੀ ਰੈਫਰ ਕੀਤਾ ਤਾਂ ਕਿ ਉਹਨਾਂ ਦੀਆਂ ਦੁਬਾਰਾ ਬਾਹਾਂ ਜੋੜੀਆਂ ਜਾ ਸਕਣ। ਪੁਲ ਦੀ ਹਾਲਤ ਜਿਹੜੀ ਹੈ, ਉਹ ਹੁਣ ਜਦੋਂ ਗੱਡੀਆਂ ਕੋਈ ਸਪੀਡ ਨਾਲ ਆ ਰਹੀਆਂ, ਪੁਲ ਕੀ ਕਰੂਗਾ? ਲੱਖਾਂ ਗੱਡੀਆਂ ਰੋਜ਼ ਲੰਘਦੀਆਂ ਉਹਦੇ ਉੱਤੋਂ ਦੀ। ਪਰ ਅਸੀਂ ਹਲੇ ਦੇਖ ਰਹੇ ਹਾਂ ਵੀ ਕੌਣ ਦੋਸ਼ੀ ਆ, ਉਹਦੇ ਤੇ ਜਾਂਚ ਕਰ ਲੈਣ ਦਿਓ, ਕਿਉਂਕਿ ਹਲੇ ਜਾਂਚ ਦਾ ਵਿਸ਼ਾ ਹੈ।
ਕੰਪਨਸੇਸ਼ਨ ਕੀ ਦਿੱਤੀ ਜਾਊਗੀ?
ਹਲੇ ਮੁੱਖ ਮੰਤਰੀ ਸਾਹਿਬ ਨੂੰ ਭੇਜਿਆ ਹੋਇਆ ਬਣਾ ਕੇ ਸਾਰਾ ਕੁਝ, ਮੁੱਖ ਮੰਤਰੀ ਸਾਹਿਬ ਲੈਵਲ ਤੇ ਫੈਸਲਾ ਹੋਣਾ ਤੇ ਅਸੀਂ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਮਦਦ ਕਰਾਂਗੇ ਤਾਂ ਕਿ ਕੀਮਤੀ ਜਾਨਾਂ ਗਈਆਂ, ਉਹਦਾ ਜੋ ਵੀ ਹੋ ਸਕੇ, ਪਰਿਵਾਰ ਜਿਹੜੇ ਬੱਸਾਂ 'ਚ ਸਫ਼ਰ ਗਰੀਬ ਬੰਦੇ ਕਰਦੇ, ਤੋ ਇਹਦੇ ਵਾਸਤੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਵੱਧ ਤੋਂ ਵੱਧ ਉਹਨਾਂ ਦੀ ਮਦਦ।
ਠੀਕ।
ਬਿਲਕੁਲ ਜੀ, ਬਿਲਕੁਲ। ਸਾਰੀ ਦਵਾਈ ਜਿੰਨੀ ਸਾਡੇ ਕੋਲ ਅੰਦਰ ਆ, ਅਸੀਂ ਅੰਦਰੋਂ ਦੇ ਰਹੇ ਹਾਂ, ਨਹੀਂ ਬਾਹਰੋਂ ਵੀ ਜਿੱਥੋਂ ਵੀ ਲੋੜ ਪੈਂਦੀ ਹੈ, ਜਿਹੜੀ ਕੋਈ ਮਹਿੰਗੀ ਤੋਂ ਮਹਿੰਗੀ ਦਵਾਈ ਮੰਗਵਾਉਣ ਦੀ ਲੋੜ ਪਈ ਹੈ, ਇਹਦੇ ਲਈ ਸਾਰਾ ਕੁਝ ਖੁੱਲ੍ਹਾ ਕੀਤਾ ਹੋਇਆ ਡੀ ਸਾਹਿਬ ਵੱਲੋਂ, ਰੈੱਡ ਕਰਾਸ ਦੇ ਵਿੱਚ ਉੱਤੇ।
ਰੈੱਡ ਰੈੱਡ ਕਰਾਸ ਸੇ ਆਪਾਂ ਫ੍ਰੀ ਸੁਵਿਧਾ ਦੇ ਰਹੇ ਤੇ ਪੁਲ ਅ, ਜੋ ਬੈਰੀਕੇਡਿੰਗ ਟੂਟੀ ਹੈ, ਉਸ ਨੂੰ ਵੀ ਆਪਾਂ ਮਜ਼ਬੂਤ ਕਰ ਰਹੇ ਹੈਗੇ। ਹੈਵੀ ਡਿਊਟੀ ਬੈਰੀਕੇਡਿੰਗ ਕਰਾਂਗੇ ਵਹਾਂ ਪੇ ਅ, ਦੋਨੋਂ ਪਾਸੇ, ਤਾਂ ਕਿ ਆਗੇ ਸੇ ਨਾ ਆਏ। ਤੇ ਮੇਨ ਓਵਰ ਸਪੀਡਿੰਗ ਤੇ ਆਪਾਂ ਸਖਤੀ ਨਾਲ ਕਾਰਵਾਈ ਕਰਾਂਗੇ। ਬੱਸਸ ਦੇਖਣ ਵਿੱਚ ਆਇਆ ਹੈ ਕਿ ਬੱਸਸ ਸਵਾਰੀ ਲਈ ਕਾਫੀ ਤੇਜ਼ ਚਲਦੀ ਹੈ।
ਬਹੁਤ ਜਲਦੀ।
ਪਹਿਲੇ ਵੀ ਆਪਾਂ ਰੋਡ ਸੇਫਟੀ ਮੀਟਿੰਗਸ ਮੇਂ ਬਾਰ-ਬਾਰ ਇਸ ਇਸ ਦੀ ਸਮੀਖਿਆ ਕਰਦੇ ਹੈਗੇ ਕਿ ਕਿੰਨੀ ਅ, ਚਲਾਨ ਕੀਤੇ ਜਾ ਰਹੇ ਓਵਰ ਸਪੀਡਿੰਗ ਤੇ, ਬਟ ਜ਼ਰੂਰਤ ਹੈ ਕਿ ਬੱਸਸ ਤੇ ਖਾਸ ਕਰ specially within the city limits and outside also ਆਪਾਂ ਸਖਤੀ ਨਾਲ ਕਾਰਵਾਈ ਕਰੀਏ ਤਾਂ ਕਿ ਐਸੀ ਅ, ਕੀਮਤੀ ਜਾਨਾਂ ਆਗੇ ਸੇ ਨਾ ਜਾ ਪਾਏ।
ਠੀਕ।